ਬੁੱਢੇ ਨਾਲੇ ਦਾ ਪਾਣੀ ਆ। ਆਹ ਦੇਖ ਲਓ ਤੁਸੀਂ ਬੁੱਢੇ ਨਾਲੇ ਦਾ ਕੀ ਹਾਲ ਕੀਤਾ ਹੋਇਆਗਾ। ਆਹ ਝੱਗ ਦੇਖੋ ਕਿਵੇਂ ਸਾਰਾ ਜ਼ਹਿਰੀਲਾ ਪਾਣੀ ਫੈਕਟਰੀਆਂ ਦਾ ਇਹ ਬੁੱਢੇ ਨਾਲੇ ਦੇ ਵਿੱਚ ਪਾਇਆ ਜਾ ਰਿਹਾ। ਤੇ ਇਧਰਲੇ ਪਾਸੇ ਆਹ ਤੁਸੀਂ ਦੇਖ ਸਕਦੇ ਹੋ, ਕਹਿੰਦੇ ਇਹ ਟਰੀਟਮੈਂਟ ਪਲਾਂਟ ਆ ਕੋਈ, ਜਿਹੜੀ ਆ ਫੈਕਟਰੀ ਲੱਗੀ ਹੋਈ ਆ ਤੇ ਆਹ ਪਾਣੀ ਆ ਜਿਹੜਾ ਕਹਿੰਦੇ ਇਹ ਟਰੀਟ ਕੀਤਾ ਜਾ ਰਿਹਾ। ਉਹ ਪਿੱਛੇ ਤੁਸੀਂ ਦੇਖ ਸਕਦੇ ਹੋ, ਉਹ ਜਿਹੜਾ ਨੀਲਾ ਜਿਹਾ ਖੂਹ ਬਣਾਇਆ, ਉਹਦੇ ਵਿੱਚੋਂ ਆਹ ਜਿਹੜਾ ਸਾਰਾ ਪਾਣੀ ਆਉਂਦਾਗਾ। ਤੁਸੀਂ ਆਹ ਝੱਗ ਦੇਖੋ ਪਾਣੀ ਦੀ, ਤੇ ਇੱਥੇ ਮੈਂ ਕਹਿਣਾ ਖੜਿਆ ਨਹੀਂ ਜਾਂਦਾ। ਇਹ ਜਿਹੜਾ ਸਾਰਾ ਪਾਣੀ ਆ, ਦੇਖੋ ਤੁਸੀਂ ਇਧਰਲੇ ਪਾਸੇ ਵੀ ਆਉਂਦਾ ਸਾਰਾ ਪਾਣੀ। ਆ ਪਾਣੀ ਦਾ ਪਹਿਲਾਂ ਤਾਂ ਰੰਗ ਦੇਖੋ ਤੇ ਆਹ ਦੇਖੋ ਤੁਸੀਂ ਝੱਗ ਕਿਵੇਂ ਸਾਰਾ ਜ਼ਹਿਰੀਲਾ ਪਾਣੀ ਫੈਕਟਰੀਆਂ ਦਾ ਇਸ ਬੁੱਢੇ ਨਾਲੇ ਦੇ ਵਿੱਚ ਸੁੱਟਿਆ ਜਾ ਰਿਹਾ ਤੇ ਇਹ ਸਾਰਾ ਪਾਣੀ ਜਾ ਕੇ ਪੈਂਦਾਗਾ ਸਤਲੁਜ ਦਰਿਆ ਦੇ ਵਿੱਚ। ਤੇ ਬਹੁਤ ਸਾਲਾਂ ਤੋਂ ਮੈਂ ਕਹਿਣਾ ਵੀ ਇਸ ਬੁੱਢੇ ਨਾਲੇ ਦੇ ਸਿਰ ਤੇ ਸਾਡੇ ਜਿਹੜੇ ਲੀਡਰ ਆ ਉਹ ਸਿਆਸਤ ਖੇਡ ਕੇ ਚਲੇ ਜਾਂਦੇ ਆ, ਪਰ ਅੱਜ ਤੱਕ ਕਿਸੇ ਵੀ ਲੀਡਰ ਨੇ ਇਸ ਬੁੱਢੇ ਨਾਲੇ ਦੇ ਪਾਣੀ ਦਾ ਕੋਈ ਹੱਲ ਨਹੀਂ ਕੀਤਾ। ਤੇ ਇੱਕ ਰਿਪੋਰਟ ਆਈ ਸੀ, ਉਹਦੇ ਅਨੁਸਾਰ ਦੱਸਿਆ ਗਿਆ, ਕਹਿੰਦੇ ਪਿਛਲੇ 30 ਸਾਲਾਂ ਦੇ ਵਿੱਚ 2000 ਕਰੋੜ ਤੋਂ ਵੱਧ ਪੈਸਾ ਜਿਹੜਾ ਬੁੱਢੇ ਨਾਲੇ ਦੇ ਪਾਣੀ ਦੇ ਟਰੀਟਮੈਂਟ ਦੇ ਲਈ ਆਇਆ, ਪਰ ਕਿਤੇ ਵੀ ਉਹ ਪੈਸਾ ਜਿਹੜਾ ਲੱਗਿਆ ਦਿਖਾਈ ਨਹੀਂ ਦੇ ਰਿਹਾ। 2000 ਕਰੋੜ ਦੀ ਤਾਂ ਚਲੋ ਰਿਪੋਰਟ ਆਈ ਆ, ਪੈਸਾ ਤਾਂ ਹੋਰ ਵੀ ਵੱਧ ਆਇਆ ਹੋਊਗਾ। ਹੁਣ ਆਏਂ ਨਹੀਂ ਸਮਝ ਆਉਂਦੀ ਵੀ ਉਹ 2000 ਕਰੋੜ ਜਿਹੜਾ ਰੁਪਈਆ ਗਾ ਉਹ ਇਹਨਾਂ ਨੇ ਪਤਾ ਨਹੀਂ ਕਿੱਥੇ ਲਾਇਆ, ਕਿੱਥੇ ਨਹੀਂ ਲਾਇਆ। ਤੇ ਆ ਸਾਰਾ ਪਾਣੀ ਜਾ ਕੇ ਪੈਂਦਾਗਾ ਸਤਲੁਜ ਦਰਿਆ ਦੇ ਵਿੱਚ। ਤੇ ਸਾਡੇ ਲੀਡਰ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਗੁਰਬਾਣੀ ਦੀਆਂ ਪੰਕਤੀਆਂ ਵੀ ਆ ਕੇ ਸੁਣਾਉਂਦੇ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵੀ ਉਹਨਾਂ ਲੀਡਰਾਂ ਨੂੰ ਕੋਈ ਪੁੱਛੇ ਵੀ ਪਿਓ ਦੀ ਤਾਂ ਮੌਤ ਹੋ ਚੁੱਕੀ ਆ, ਇੱਥੇ ਤੁਸੀਂ ਆ ਕੇ ਦੇਖੋ, ਆ ਬੁੱਢੇ ਨਾਲੇ ਦੀ ਤਾਂ ਮੌਤ ਹੋ ਚੁੱਕੀ ਆ, ਇਹਦੇ ਤੇ ਅੱਜ ਤੱਕ ਕਿਸੇ ਵੀ ਲੀਡਰ ਨੇ ਧਿਆਨ ਕਿਉਂ ਨਹੀਂ ਦਿੱਤਾ? ਸਿਰਫ ਤੇ ਸਿਰਫ ਲੁਧਿਆਣੇ ਵਾਸੀਆਂ ਦੇ ਕੋਲ ਆਉਂਦੇ ਆ ਵੋਟਾਂ ਲੈਣ ਦੇ ਲਈ ਕਿ ਬੁੱਢੇ ਨਾਲੇ ਦਾ ਅਸੀਂ ਆਹ ਹੱਲ ਕਰਾਂਗੇ, ਉਹ ਹੱਲ ਕਰਾਂਗੇ, ਪਰ ਕਰਦਾ ਕੱਤਰ ਦਾ ਕੋਈ ਕੁਛ ਨਹੀਂ। ਵੀ ਅੱਜ ਦੇ ਟਾਈਮ ਇਸ ਬੁੱਢੇ ਨਾਲੇ ਦੀ ਮੌਤ ਹੋ ਚੁੱਕੀ ਆ, ਉਹ ਤੁਸੀਂ ਇਸ ਦਾ ਪਾਣੀ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬੁੱਢੇ ਨਾਲੇ ਦੇ ਇੱਥੇ ਕੋਲ ਵੀ ਖੜਿਆ ਨਹੀਂ ਜਾ ਰਿਹਾ। ਆਹ ਦੇਖੋ ਤੁਸੀਂ, ਆਹ ਝੱਗ ਦੇਖੋ ਤੁਸੀਂ ਕਿਵੇਂ ਹਨਾ ਜ਼ਹਿਰੀਲਾ ਪਾਣੀ ਆ ਜਿਹੜਾ ਸਾਰਾ ਫੈਕਟਰੀਆਂ ਦਾ। ਤੇ ਇੱਥੇ ਸੁੱਖ ਬਾਈ ਸੀ ਤੇ ਅਸੀਂ ਜਦੋਂ ਪਿਛਲੇ ਪਿੰਡ ਦੇ ਵਿੱਚ ਦੀ ਆਏ, ਅਸੀਂ ਪਿੰਡਾਂ ਦੇ ਵਿੱਚ ਹੋਕਾ ਦਿੰਦੇ ਫਿਰਦੇ, ਕਿਉਂਕਿ 24 ਤਰੀਕ ਨੂੰ ਵੇਰਕਾ ਪਲਾਂਟ ਦੇ ਮੂਹਰੇ ਜਿਹੜਾ ਵੱਡਾ ਰੋਸ ਮਾਰਚ ਆ ਉਹ ਕੀਤਾ ਜਾਣਾਗਾ ਬੁੱਢੇ ਨਾਲੇ ਦੇ ਇਸ ਪਾਣੀ ਨੂੰ ਲੈ ਕੇ। ਤੇ ਜਦੋਂ ਇੱਕ ਗੁਰਦੁਆਰੇ ਦੇ ਵਿੱਚ ਅਸੀਂ ਉੱਥੇ ਹੋਕਾ ਦੇਣ ਗਏ, ਉੱਥੇ ਪਿੰਡ ਵਾਸੀਆਂ ਤੋਂ ਪਤਾ ਲੱਗਿਆ ਵੀ ਉਹਨਾਂ ਦੇ ਪਿੰਡ ਦੇ ਜਿਹੜੇ ਜਵਾਕ ਆ, ਕਈ ਜਵਾਕਾਂ ਦੀਆਂ ਜਿਹੜੀਆਂ ਕਿਡਨੀਆਂ ਨੇ ਉਹ ਵੀ ਫੇਲ ਹੋ ਚੁੱਕੀਆਂ ਨੇ।
ਇਸ ਬੁੱਢੇ ਨਾਲੇ ਦੇ ਜ਼ਹਿਰੀਲੇ ਪਾਣੀ ਦੇ ਕਰਕੇ। ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੁਣ ਤੱਕ ਹੋ ਗਈਆਂ। ਇਹੀ ਪਾਣੀ ਆ ਜਿਹੜਾ ਇਹ ਸਾਰਾ ਧਰਤੀ ਦੇ ਵਿੱਚ ਜਾਂਦਾ, ਇਹੀ ਪਾਣੀ ਫਸਲਾਂ ਨੂੰ ਲੱਗਦਾ, ਉਹੀ ਫਸਲਾਂ ਫਿਰ ਆਪਾਂ ਖਾਂਦੇ ਆ, ਇਹੀ ਪਾਣੀ ਅੱਗੇ ਜਾ ਕੇ ਪਸ਼ੂ ਪੀਂਦੇ ਆ, ਸਤਲੁਜ ਦਰਿਆ ਦੇ ਵਿੱਚ ਜਾ ਕੇ ਪੈਂਦਾ। ਹੁਣ ਸਤਲੁਜ ਦਰਿਆ ਦੇ ਵਿੱਚੋਂ ਕਿੰਨੇ ਲੋਕ ਆ ਜਿਹੜੇ ਪਾਣੀ ਪੀਂਦੇ ਆ, ਮੈਨੂੰ ਦੱਸੋ?
ਪੂਰਾ ਰਾਜਸਥਾਨ ਪੀਂਦਾ।
ਪੂਰਾ ਰਾਜਸਥਾਨ ਆ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚੋਂ ਪਾਣੀ ਪੀਂਦਾ ਗਾ। ਇਹ ਹੁਣ ਜੇ ਬਿਮਾਰੀਆਂ ਦਾ ਘਰ ਨਹੀਂ ਤਾਂ ਹੋਰ ਕੀ ਆ, ਮੈਨੂੰ ਦੱਸੋ ਤੁਸੀਂ? ਸੋ ਇਸ ਕਰਕੇ ਮੇਰਾ ਵੀਰ ਬਣ ਕੇ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਹੈ।
ਹੂੰ
ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਨਾ ਵੀ ਨਾ ਤਾਂ ਮੇਰੇ ਇਕੱਲੇ ਦੇ ਬੋਲਣ ਦੇ ਨਾਲ ਕੁਛ ਹੋਣਾ, ਤੁਹਾਡੇ ਸਾਰਿਆਂ ਦੇ ਹੱਥਾਂ ਦੇ ਵਿੱਚ ਮੇਰਾ ਵੀਰ ਫੋਨ ਆ ਵੀ ਜਦੋਂ ਵੀ ਕਿਤੇ ਇਹੋ ਜਿਹਾ ਕੁਝ ਤੁਹਾਨੂੰ ਦੇਖਣ ਨੂੰ ਮਿਲਦਾ, ਤੁਸੀਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਜੋੜੋ, ਉਹਨਾਂ ਨੂੰ ਜਾਗਰੂਕ ਕਰੋ, ਤਾਂ ਕਿ ਆਪਾਂ ਇਕੱਠੇ ਹੋ ਕੇ ਇਹ ਲੜਾਈ ਲੜੀਏ ਤੇ ਇਸ ਬੁੱਢੇ ਨਾਲੇ ਦਾ ਜਿਹੜਾ ਕੋਈ ਨਾ ਕੋਈ ਜਿਹੜਾ ਹੱਲ ਆ ਉਹ ਕੀਤਾ ਜਾਵੇ।
ਹੂੰ
ਕਿਉਂਕਿ ਮੈਂ ਦੇਖਿਆ ਅੱਜ ਤੱਕ ਤਾਂ ਲੀਡਰਾਂ ਨੇ ਸਿਆਸਤ ਖੇਡੀ ਆ, ਸਿਆਸਤ ਤੋਂ ਬਿਨਾਂ ਇਹਨਾਂ ਨੇ ਕੁਝ ਨਹੀਂ ਕੀਤਾ। ਸਿਰਫ ਜਿੰਨਾ ਟਾਈਮ ਵੋਟਾਂ ਨੇ ਓਨਾ ਟਾਈਮ ਬੁੱਢੇ ਨਾਲੇ ਦੀ ਯਾਦ ਆਉਂਦੀ ਆ, ਉਦੋਂ ਬਾਅਦ ਦੇ ਵਿੱਚ ਹਰ ਇੱਕ ਲੀਡਰ ਜਿਹੜਾ ਬੁੱਢੇ ਨਾਲੇ ਨੂੰ ਭੁੱਲ ਜਾਂਦਾ, ਨਾਲੇ ਹਰੇਕ ਇੱਥੋਂ ਦੀ ਗੁਜ਼ਰਦਾ।
ਇਹ ਹਜੇ ਇੱਕ ਫੈਕਟਰੀ ਦਾ ਜਾਣਾ ਜਿਹੜਾ ਬੁੱਢੇ ਨਾਲੇ 'ਚ ਪੈਣਾ। ਬੁੱਢਾ ਨਾਲਾ ਵਿੱਚ ਦੀ ਲੰਘਦਾ। ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ। ਲੋਕ ਜਿਹੜੇ ਇੱਥੋਂ ਦੇ ਪਿੰਡਾਂ ਵਾਲੇ ਪੁਰਾਣੇ ਬਜ਼ੁਰਗ ਦੱਸਦੇ ਨੇ ਵੀ ਬੁੱਢੇ ਦਰਿਆ ਦਾ ਪਾਣੀ ਪੀਂਦੇ ਸੀ, ਪਸ਼ੂ ਡੰਗਰ ਨਹਾਉਂਦੇ ਸੀ, ਤੇ ਹੁਣ ਤੁਸੀਂ ਕੋਲੇ ਨਹੀਂ ਖੜ ਸਕਦੇ, ਹਾਲ ਦੇਖ ਲਓ। ਇਹ ਯਾਰ ਟ੍ਰੀਟਮੈਂਟ ਪਲਾਂਟ ਹੈ, ਆ ਰੀਟਰੀਟ ਵਾਟਰ ਹੈ ਜਿਹੜਾ ਆਹ ਲੰਘ ਰਿਹਾ ਆ, ਤੁਹਾਨੂੰ ਦਿਖਾਇਆ ਕਾਲਾ ਪਾਣੀ, ਇਹ ਰੀਟਰੀਟ ਕੀਤਾ ਹੋਇਆ। ਯਾਰ ਤੁਸੀਂ ਬੇਵਕੂਫ ਬਣਾ ਕੇ ਪੰਜਾਬੀਆਂ ਦੇ ਮੱਥੇ ਤੇ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਤੁਸੀਂ ਮੜਤੀਆਂ, ਸਿਰਫ ਇਸ ਲਈ ਵੀ ਹਾਂ ਸਿਰਫ ਪੈਸੇ ਬਣਾਉਣ ਨੂੰ ਹੋ ਗਏ। ਇੱਕ ਦਿਨ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਪੈਸੇ ਖਾਦੇ ਨਹੀਂ ਜਾਣੇ, ਪੈਸੇ ਪੀਤੇ ਨਹੀਂ ਜਾਣੇ, ਪੈਸੇ ਨਾਲ ਤੁਹਾਡੇ ਬੱਚਿਆਂ ਦਾ ਭਵਿੱਖ ਨਹੀਂ ਬਣਨਾ। ਪੀਣਾ ਪਾਣੀਓਂ ਹੀ ਪੈਣਾ ਹੈ, ਖਾਣਾ ਅੰਨ ਹੀ ਪੈਣਾ ਹੈ। ਤੇ ਜੇ ਇਹ ਚੀਜ਼ਾਂ ਨਾ ਹੋਈਆਂ ਤਾਂ ਪੰਜਾਬੀਓ ਤੁਹਾਡਾ ਖਾਤਮਾ ਲਾਜ਼ਮੀ ਹੈ। ਤੁਸੀਂ ਮੌਤ ਦੀ ਕਗਾਰ ਤੇ ਖੜੇ ਹੋ, ਆਖਰ ਤੇ ਖੜੇ ਹੋ, ਮਰਨ ਕੰਢੇ ਖੜੇ ਹੋ। ਜੇ ਹੁਣ ਵੀ ਨਾ ਜਾਗੇ ਤਾਂ ਫੇਰ ਭਾਈ ਤਬਾਹੀ ਨਿਸ਼ਚਿਤ ਹੈ। ਆਓ 24 ਤਰੀਕ ਦਿਨ ਸ਼ਨੀਵਾਰ ਸਵੇਰੇ 10 ਵਜੇ ਵੇਰਕਾ ਮਿਲਕ ਪਲਾਂਟ ਨੇੜੇ ਨਹਿਰ ਲੁਧਿਆਣਾ ਪਹੁੰਚੀਏ।
ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ, ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਅੱਜ ਕੱਲ੍ਹ ਖਬਰਾਂ ਦੇਖਦੇ ਹੋ ਵੀ ਚਿੱਟੇ ਦੇ ਨਾਲ ਸਾਡੀ ਜਵਾਨੀ ਦਾ ਘਾਣ ਹੋ ਰਿਹਾ। ਮੈਂ ਕਹਿਣਾ ਵੀ ਸਾਡੀਆਂ ਸਰਕਾਰਾਂ ਨੇ ਇਹ ਹਾਲਾਤ ਬਣਾਤੇ, ਜੇ ਕੋਈ ਨੌਜਵਾਨ ਚਿੱਟੇ ਤੋਂ ਬਚ ਗਿਆ ਉਹ ਆ ਪਾਣੀ ਦੇ ਨਾਲ ਮਰ ਜਾਊਗਾ। ਮੈਂ ਕਹਿੰਦਾ ਬਾਈ ਨੇ ਵੀ ਦੱਸਿਆ, ਬਾਈ ਕਹਿੰਦਾ ਇੱਥੇ ਜੋ ਸੀਵਰੇਜ ਦੀ ਸਫਾਈ ਕਰਨ ਆਉਂਦੇ ਆ, ਸੀਵਰੇਜ ਦਾ ਵੀ ਸਾਰਾ ਜੋ ਗੰਦ ਹੁੰਦਾ ਇਹਦੇ ਵਿੱਚ ਹੀ ਸਿੱਟ ਦਿੰਦੇ ਆ ਬੁੱਢੇ ਨਾਲੇ ਦੇ ਵਿੱਚ।
ਸਿੱਟਣਾ ਹੀ ਆ, ਇਹਦੇ ਵਿੱਚ ਕੀ ਕੀ ਪਤਾ ਕਿੰਨਾ ਕੈਮੀਕਲ ਆ, ਕਿੱਡੇ ਜ਼ਿਆਦਾ ਕੈਮੀਕਲ ਆ।
ਤੇ ਹਾਂ ਠੀਕ ਹੈ, ਜੋ ਲੈਟਰੀਨਾਂ ਵਗੈਰਾ, ਹਾਂਜੀ।
ਉਹ ਦੇਖੋ ਝੱਗ ਆ, ਦਿਖਾਈ ਮਾੜਾ ਜਿਹਾ, ਆ ਦੇਖੋ ਆ ਨਿਰਾ ਕੈਮੀਕਲ ਜਾ ਰਿਹਾ, ਹੋਰ ਕੀ ਜਾ ਰਿਹਾ ਇਹ।
ਪੂਰਾ ਕੈਮੀਕਲ ਹੈ ਇਹ ਕੈਮੀਕਲ, ਪੰਜਾਬੀ ਉਹ ਮਰ ਜਾਓਗੇ।
ਸੁੱਖ ਬਾਈ, ਬਾਈ ਕਹਿੰਦਾ ਵੀ ਵੀਡੀਓ ਵੀ ਮੇਰੇ ਕੋਲ ਪਈ ਆ, ਕਹਿੰਦਾ ਜੋ ਵੀ ਲੈਟਰੀਨ ਡਿੱਗ ਸਾਫ਼ ਕਰਦੇ ਆ, ਅਸੀਂ ਸਾਰਾ ਕੁਝ ਇਹ 'ਚ ਪਾ ਦਿੰਦੇ ਆ, ਸੱਟ ਦਿੰਦੇ ਆ।
ਹਾਂ ਹਾਂ ਯਾਰ, ਉਹ ਤਾਂ ਕੁਝ ਹੈ ਹੀ ਨਹੀਂ ਇਹਦੇ ਮੁਕਾਬਲੇ। ਜਿੰਨੀਆਂ ਫੈਕਟਰੀ ਦੇ ਵਿੱਚ, ਡਾਈਂਗ ਇੰਡਸਟਰੀ ਦੇ ਵਿੱਚ ਜਿੰਨੀ ਜ਼ਹਿਰ ਇਹ ਇਹਦੇ ਵਿੱਚ ਆ ਰਹੀ ਹੈ, ਇਹਦੇ ਮੁਕਾਬਲੇ ਸੀਵਰੇਜ ਦਾ ਕੁਝ ਵੀ ਗੰਦ ਨਹੀਂ, ਉਹ ਤਾਂ ਕੁਝ ਪੁਆਇੰਟ ਗੰਦ ਨਹੀਂ ਜਿੰਨਾ ਡਾਈਂਗ ਇੰਡਸਟਰੀ ਨੇ ਗੰਦ ਪਾਇਆ। ਤੁਹਾਡਾ ਵਿਨਾਸ਼ ਨਿਸ਼ਚਿਤ ਹੈ ਪੰਜਾਬੀਓ, ਪੂਰੀ ਦੁਨੀਆ। ਇੱਕ ਮੈਂ ਤੈਨੂੰ ਗੱਲ ਹੋਰ ਦੱਸਦਾ, ਡਾਈਂਗ ਇੰਡਸਟਰੀ ਪੂਰੇ ਦਿਨਾਂ 'ਚ ਪੂਰੀ ਦੁਨੀਆ ਦੇ ਵਿੱਚੋਂ ਬੰਦ ਕੀਤੀਆਂ ਜਾ ਰਹੀਆਂ ਨੇ ਤੇ ਪੰਜਾਬ ਆ ਕੇ ਡਾਈਂਗ ਇੰਡਸਟਰੀਆਂ ਲੱਗ ਰਹੀਆਂ ਨੇ।
ਹਾਂਜੀ।
ਕਿਉਂ? ਪੰਜਾਬ ਨੂੰ ਉਜਾੜਨ ਦੀ ਸਾਜ਼ਿਸ਼ ਹੈ। ਆਹ ਲੁਧਿਆਣਾ ਖੜਾ, ਆਹ ਦੇਖੋ ਬਿਲਡਿੰਗਾਂ ਤੁਹਾਨੂੰ ਦਿਖ ਰਹੀਆਂ ਸਾਰਾ, ਹਨਾ? ਇਹ ਲੁਧਿਆਣੇ ਦੇ ਹੁਣ ਇਹ ਬੁੱਢੇ ਸਿੱਧਾ ਬੁੱਢੇ ਨਾਲੇ 'ਚ ਜਾਣਾ। ਬੁੱਢਾ ਦਰਿਆ ਜਿਹੜਾ ਹੁੰਦਾ ਸੀ, ਅੱਜ ਉਹ ਗੰਦਾ ਨਾਲਾ ਬਣ ਕੇ ਰਹਿ ਗਿਆ। ਹਾਂ ਰਫਤਾਰ।
ਤੇ ਜਿੰਨੇ ਵੀ ਲੁਧਿਆਣੇ ਏਰੀਏ ਦੇ ਪਿੰਡ ਆ, ਜੈਨਪੁਰ ਹੋ ਗਿਆ, ਮਲਕਪੁਰ ਹੋ ਗਿਆ, ਤੇ ਜਿੰਨੇ ਵੀ ਪਿੰਡ ਆ, ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਕਿ ਮੇਰੀ ਇਹ ਵੀਡੀਓ ਆ ਜਿਹੜੀ ਲੁਧਿਆਣੇ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਲੁਧਿਆਣੇ ਵਾਸੀਆਂ ਤੱਕ ਜ਼ਰੂਰ ਪਹੁੰਚਦੀ ਕਰਿਓ, ਕਿਉਂਕਿ ਦੂਰੋਂ ਆਉਣਾ ਚਲੋ ਮੈਂ ਸਮਝਦਾ ਵੀ ਔਖਾ ਹੈ ਜੇ ਆਪਾਂ ਪਰਲੇ ਪਾਸਿਓਂ ਬੰਦਿਆਂ ਨੂੰ ਸੱਦੀਏ, ਜੇ ਆਪਣਾ ਇਕੱਠ ਹੀ ਹੋ ਜਾਣਾ ਲੁਧਿਆਣੇ ਵਾਸੀਆਂ ਦਾ 24 ਤਰੀਕ ਨੂੰ ਵੇਰਕਾ ਪਲਾਂਟ ਮੂਹਰੇ, ਆਪਾਂ ਸਰਕਾਰ ਤੇ ਪ੍ਰੈਸ਼ਰ ਪਾ ਕੇ, ਐਂ ਤਾਂ ਹੈ ਨਹੀਂ ਵੀ ਸਰਕਾਰ ਨੂੰ ਦੱਸੀਏ, ਸਰਕਾਰ ਨੂੰ ਵੀ ਪਤਾ ਹੀ ਆ।
ਬਿਲਕੁਲ ਬਾਈ, ਹਾਂ ਹਾਂ, ਪਤਾ ਹੈ ਸਾਰਾ, ਕੱਲੀ ਕੱਲੀ ਗੱਲ ਪਤਾ ਯਾਰ।
ਜਿਵੇਂ ਪਾਣੀਆਂ ਦਾ ਮੁੱਦਾ ਵਰਤਿਆ ਜਾਂਦਾ ਨਾ ਵੋਟਾਂ ਦੇ ਵੇਲੇ ਪੰਜਾਬ ਹਰਿਆਣੇ ਨੂੰ ਲੈ ਕੇ, ਉਵੇਂ ਜਿਹੜਾ ਬੁੱਢਾ ਨਾਲਾ ਗਾ।
Subscribe to One India channel and never miss an update.